ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੇ ਆ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਪ ਜੀ ਨੂੰ ਆਉਣ ਵਾਲੇ Vlog ਨੋਟੀਫਿਕੇਸ਼ਨ ਸ਼ੋ ਹੋ ਸਕਣ। ਆਪ ਜੀ ਸਾਡੇ Vlog YouTube channel ਦੇ ਨਾਲ ਨਾਲ Facebook page ਉੱਪਰ ਵੀ ਵੇਖ ਸਕਦੇ ਹੋ, ਜਿਸ ਦਾ ਲਿੰਕ ਆਪ ਜੀ ਡਿਸਕ੍ਰਿਪਸ਼ਨ ਦੇ ਵਿੱਚ ਵੇਖ ਸਕਦੇ ਹੋ। ਸੋ ਚੈਨਲ ਤੇ ਨਵੇਂ ਚੈਨਲ ਨਾਲ ਜੁੜੇ ਰਹੋ। ਅੱਜ ਆਪ ਜੀ ਦੇ ਨਾਲ Vlog ਸ਼ੇਅਰ ਕਰਾਂਗੇ ਜੀਵਨੀ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਅਵਤਾਰ ਧਾਰਨ ਬਾਰੇ ਆਪ ਜੀ ਦੇ ਨਾਲ ਕੁਝ ਵਿਚਾਰਾਂ, ਕੁਝ ਬਚਪਨ ਦੀਆਂ ਵਿਚਾਰਾਂ, ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੇ ਬਚਪਨ ਦੇ ਕੁਝ ਕੌਤਕ ਆਪ ਜੀ ਦੇ ਨਾਲ ਸਾਂਝੇ ਕਰਾਂਗੇ। ਸੋ ਜੁੜੇ ਰਹੋ ਚੈਨਲ ਦੇ ਨਾਲ। ਸਿੱਖ ਧਰਮ ਦੇ ਬਾਨੀ ਮੋਢੀ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੇ ਜਗਤ ਜਲੰਦੇ ਦੇ ਉਧਾਰ ਦੇ ਲਈ ਚਾਰ ਉਦਾਸੀਆਂ ਕੀਤੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਮਾਂ ਆਇਆ, ਉਹਨਾਂ ਨੇ ਜਗਤ ਜਲੰਦੇ ਦੀ ਉਧਾਰ ਦੇ ਲਈ Khalsa Panth ਦੀ ਸਾਜਨਾ ਕੀਤੀ। ਅਕਾਲ ਪੁਰਖ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਨੂੰ Khalsa ਪ੍ਰਗਟ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਤਖਤ Sri Hazur Sahib ਅਬਚਲ ਨਗਰ Nanded ਸਾਹਿਬ ਵਿਖੇ ਗੁਰਤਾ ਗੱਦੀ ਦੇ ਕੇ ਸੱਚਖੰਡ ਵਿਖੇ ਬਿਆਨਾ ਕਰ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਾਰਾਂ ਸੌ ਅੱਠ ਈਸਵੀ। ਸਮਾਂ ਆਇਆ ਸਿੱਖ ਰਾਜ ਦਾ, ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦਾ ਸਿੱਖ ਰਾਜ। ਕੁਝ ਸਮਾਂ ਬਾਅਦ ਸਮਾਂ ਆਇਆ ਸਿੱਖ ਮਿਸਲਾਂ ਦਾ, ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ। ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ ਸਿੱਖ ਮਿਸਲਾਂ ਦੇ ਸਰਦਾਰ। ਸਮਾਂ ਆਇਆ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਗਤ ਗੁਰੂ, ਗੁਰੂਆਂ ਦੇ ਗੁਰੂ, ਦਸ ਪਾਤਸ਼ਾਹੀਆਂ ਸਰੂਪ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜੋ ਅੱਜ ਵੀ ਹਾਜ਼ਰ ਨਾਜ਼ਰ ਦੁਨੀਆ ਦਾ ਉਧਾਰ ਕਰ ਰਹੇ ਹਨ। ਸ਼ਬਦ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਮੇਂ-ਸਮੇਂ ਦੇ ਉੱਪਰ ਇਸ ਦੁਨੀਆ ਦੇ ਉਧਾਰ ਦੇ ਲਈ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚੋਂ ਸਮੇਂ-ਸਮੇਂ 'ਤੇ ਸੰਤ ਮਹਾਂਪੁਰਖ ਭਗਤ ਜਨ ਦੁਨੀਆ ਦੇ ਉਧਾਰ ਦੇ ਲਈ ਆਉਂਦੇ ਹਨ ਅਤੇ ਆ ਕੇ ਗੁਰੂ ਨਾਨਕ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬਾਣੀ ਬਾਣੇ ਦੇ ਨਾਲ ਇਸ ਦੁਨੀਆ ਨੂੰ, ਮਾਤ ਲੋਕ ਨੂੰ ਜੋੜਦੇ ਹਨ। ਗੁਰੂ ਨਾਨਕ ਸਾਹਿਬ ਮਹਾਰਾਜ ਇਸੇ ਤਰ੍ਹਾਂ ਤਿਹੱਤਰ ਜਨਮ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਸੰਤਾਂ ਮਹਾਂਪੁਰਖਾਂ ਦੇ ਰੂਪ ਦੇ ਵਿੱਚ ਲਏ। ਜੋ ਤਿਹੱਤਰਵਾਂ ਜਨਮ ਸੀ ਉਹ ਸਨ ਸ੍ਰੀਮਾਨ ਸੰਤ ਬਾਬਾ ਮੀਹਾਂ ਸਿੰਘ ਜੀ ਸਿਆੜ ਸਾਹਿਬ ਵਾਲੇ, ਜ਼ਿਲ੍ਹਾ Ludhiana. ਉਹਨਾਂ ਵਿੱਚੋਂ ਇੱਕ ਮਹਾਂਪੁਰਖ ਸਨ ਸ੍ਰੀਮਾਨ ਸੰਤ ਬਾਬਾ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ Nanaksar Kaleran ਵਾਲੇ। ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਦਾ ਅਵਤਾਰ ਅੱਠ ਨਵੰਬਰ ਸੰਨ ਅਠਾਰਾਂ ਸੌ ਸੱਤਰ ਈਸਵੀ ਨੂੰ ਕੱਤਕ ਮਹੀਨੇ ਦੀ ਪੂਰਨਮਾਸੀ ਦੀ ਰਾਤ ਪਿੰਡ Sherpur Kalan, ਜ਼ਿਲ੍ਹਾ Ludhiana, ਦੇਸ਼ Punjab ਵਿਖੇ ਹੋਇਆ। ਪਿਤਾ ਸਰਦਾਰ ਜੈ ਸਿੰਘ, ਜੋ ਪੇਸ਼ੇ ਵਜੋਂ ਇੱਕ ਰਾਜ ਮਿਸਤਰੀ ਹਨ, ਧੰਨ ਮਾਤਾ ਸਦਾ ਕੌਰ। ਗੁਰੂ ਨਾਨਕ ਸਾਹਿਬ ਮਹਾਰਾਜ ਧੰਨ ਬਾਬਾ ਨੰਦ ਸਿੰਘ ਮਹਾਰਾਜ ਜਿਸ ਤਰ੍ਹਾਂ ਧਰੂ ਪੰਜ ਸਾਲ ਦਾ ਜਪ ਕਰਦਾ ਹੈ, ਭਜਨ ਬੰਦਗੀ ਕਰਦਾ ਹੈ, ਪ੍ਰਹਿਲਾਦ ਭਗਤ ਜੋ ਪੰਜ ਸਾਲ ਦਾ ਭਜਨ ਬੰਦਗੀ ਕਰਦੇ ਹਨ ਪੰਜ ਸਾਲ ਦੀ ਉਮਰ, ਉਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਭੇਜੇ ਸੰਤ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ। ਪੰਜ ਸਾਲ ਦੀ ਉਮਰ ਹੈ, ਅੱਧੀ ਰਾਤ ਦਾ ਵੇਲਾ ਹੈ ਅਤੇ ਖੂਹ ਦੇ, ਕਿਉਂਕਿ ਉਸ ਸਮੇਂ ਟਿੰਡਾਂ ਵਾਲੇ ਖੂਹ ਸਨ, ਅਤੇ ਖੂਹ ਦੇ ਉੱਪਰ ਬੈਠ ਕੇ ਜਦੋਂ ਬਾਬਾ ਨੰਦ ਸਿੰਘ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਧਿਆਨ ਧਰਦੇ ਹਨ ਪੰਜ ਸਾਲ ਦੀ ਉਮਰ ਦੇ ਵਿੱਚ, ਤਾਂ ਪਿਤਾ ਨੂੰ ਪਤਾ ਲੱਗਦਾ ਹੈ। ਤਾਂ ਪਿਤਾ ਕਹਿੰਦੇ ਹਨ, ਭਲਿਆ ਨੀਂਦ ਦਾ ਜੇ ਝੂਟਾ ਆ ਗਿਆ ਤਾਂ ਖੂਹ ਦੇ ਵਿੱਚ ਡਿੱਗ ਜਾਵੇਂਗਾ। ਪੰਜ ਸਾਲ ਦੀ ਉਮਰ ਹੈ ਅਤੇ ਬਾਬਾ ਨੰਦ ਸਿੰਘ ਮਹਾਰਾਜ ਕਹਿੰਦੇ, ਪਿਤਾ ਜੀ ਹੋਰ ਚਾਹੀਦਾ ਵੀ ਕੀ ਹੈ। ਗੁਰੂ ਨਾਨਕ ਦੇ ਚਰਨਾਂ ਦੇ ਨਾਲ ਜਦੋਂ ਲਿਵ ਜੁੜੀ ਹੋਵੇ ਅਤੇ ਮੌਤ ਆ ਜਾਵੇ, ਪਿਤਾ ਜੀ ਹੋਰ ਚਾਹੀਦਾ ਵੀ ਕੀ ਹੈ, ਕਿੰਨਾ ਪਿਆਰ ਹੈ।
ਘਰ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤ ਪ੍ਰਕਾਸ਼ ਹੈ। ਦੇਖੋ ਕਿੰਨਾ ਸਤਿਕਾਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਜਦੋਂ ਖੇਤਾਂ ਦੇ ਵਿੱਚ ਹਲ ਚਲਾ ਰਹੇ ਹਨ ਨਾ ਧੰਨ ਬਾਬਾ ਨੰਦ ਸਿੰਘ ਮਹਾਰਾਜ, ਇੱਕ ਗੇੜਾ ਦਿੱਤਾ ਹੈ, ਬਲਦਾਂ ਜੋੜੇ ਹੋਏ ਹਨ ਹਲ ਦੇ ਨਾਲ। ਜਦੋਂ ਇੱਕ ਗੇੜਾ ਦਿੱਤਾ ਨਾ, ਦੂਜੇ ਗੇੜੇ ਰੁਕ ਕੇ ਭਰਾਤਾ ਪੁੱਛਦੇ ਕਿ ਨੰਦ ਸਿੰਘ ਕਿਉਂ ਰੁਕ ਗਿਆ? ਤਾਂ ਕਹਿੰਦੇ ਹਨ ਕਿ ਭਰਾਤਾ ਜੀ, ਮੇਰੀ ਅਤੇ ਇਹਨਾਂ ਬਲਦਾਂ ਦੀ ਜੋ ਪਿੱਠ ਹੈ ਉਹ ਆਪਣੇ ਘਰ ਵੱਲ ਹੋ ਗਈ ਹੈ। ਕਹਿੰਦੇ ਫੇਰ? ਕਹਿੰਦੇ ਆਪਣੇ ਘਰ ਵਿੱਚ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼, ਮੇਰੀ ਅਤੇ ਇਹਨਾਂ ਬਲਦਾਂ ਦੀ ਪਿੱਠ ਆਪਣੇ ਘਰ ਵੱਲ ਹੋ ਗਈ ਹੈ ਤੇ ਹਲ ਰੋਕ ਦਿੱਤੇ। ਇੰਨਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਬਾਣੀ ਬਾਣੇ ਦੇ ਨਾਲ ਆਪ ਜੁੜੇ, ਲੱਖਾਂ ਸੰਗਤਾਂ ਨੂੰ ਜੋੜਿਆ, ਸੰਗਤਾਂ ਦਾ ਉਧਾਰ ਕੀਤਾ। ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਨੇ ਅੱਠ ਨਵੰਬਰ ਅਠਾਰਾਂ ਸੌ ਸੱਤਰ ਈਸਵੀ ਨੂੰ ਪਿੰਡ Sherpur Kalan, ਜ਼ਿਲ੍ਹਾ Ludhiana ਵਿਖੇ ਅਵਤਾਰ ਧਾਰਿਆ। ਧੰਨ ਮਾਤਾ ਮਾਤਾ ਸਦਾ ਕੌਰ ਜੀ ਅਤੇ ਪਿਤਾ ਸਰਦਾਰ ਜੈ ਸਿੰਘ ਦੇ ਘਰ ਬਾਬਾ ਜੀ ਦੀ ਜੋ ਸਾਲਾਨਾ ਬਰਸੀ ਹੈ ਉਹ ਤੇਰ੍ਹਾਂ ਭਾਦੋਂ ਦੀ ਹੈ, ਜੋ ਕਿ ਆਉਣ ਵਾਲੀ ਅਠਾਈ ਅਗਸਤ ਨੂੰ, ਚੌਵੀ ਅਗਸਤ ਤੋਂ ਅਠਾਈ ਅਗਸਤ ਤੱਕ ਮਨਾਈ ਜਾ ਰਹੀ ਹੈ। ਨੌ ਭਾਦੋਂ ਤੋਂ ਤੇਰ੍ਹਾਂ ਭਾਦੋਂ ਤੱਕ ਮੁੱਖ ਸਥਾਨ ਠਾਠ Nanaksar Kaleran ਵਿਖੇ ਮਨਾਈ ਜਾ ਰਹੀ ਹੈ। ਸੋ ਬਾਬਾ ਜੀ ਦੇ ਜੀਵਨ ਬਾਰੇ ਆਪਾਂ ਆਪ ਜੀ ਦੇ ਨਾਲ ਥੋੜ੍ਹੀਆਂ ਥੋੜ੍ਹੀਆਂ ਵਿਚਾਰਾਂ ਕਰਦੇ ਰਹਾਂਗੇ। ਸੋ ਅੱਜ ਆਪਾਂ ਆਪ ਜੀ ਦੇ ਨਾਲ ਵਿਚਾਰ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਨੇ ਇਸ ਦੁਨੀਆ ਨੂੰ ਉਧਾਰ ਦੇ ਲਈ ਕਿਸ ਤਰ੍ਹਾਂ ਸੰਗਤਾਂ ਨੂੰ ਆਪ ਜੁੜੇ ਤੇ ਸੰਗਤਾਂ ਨੂੰ ਗੁਰੂ ਨਾਨਕ ਦੇ ਚਰਨਾਂ ਦੇ ਨਾਲ ਜੋੜਿਆ, ਬਾਣੀ ਬਾਣੇ ਦੇ ਨਾਲ ਜੋੜਿਆ, ਕਿਸ ਤਰ੍ਹਾਂ ਮਹਾਂਪੁਰਖਾਂ ਨੇ ਅਵਤਾਰ ਧਾਰਿਆ। ਇਹ ਬਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਸੋ ਚੈਨਲ ਤੇ ਨਵੇਂ ਹੋ, ਚੈਨਲ ਨਾਲ ਜੁੜੇ ਰਹੋ, ਬਲੌਗ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਵੇਖਿਓ। ਬਾਬਾ ਜੀ ਦੇ ਜੀਵਨ ਕਾਲ ਦੇ ਉੱਪਰ ਆਪਾਂ ਆਪ ਜੀ ਦੇ ਨਾਲ ਥੋੜ੍ਹਾ ਥੋੜ੍ਹਾ ਵਿਚਾਰਾਂ ਕਰਦੇ ਰਹਾਂਗੇ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।